ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਬੜਾ ਦੁਖੀ ਹਾਂ। ਮੇਰੇ ਘਰ ਦੇ ਵਿੱਚ ਮੇਰਾ ਸਾਰਾ ਹੀ ਪਰਿਵਾਰ ਜਿਹੜਾ ਵਾ, ਉਹ ਬਿਮਾਰ ਵਾ ਜੀ। ਇਹ ਮੇਰੀ ਮਾਤਾ ਜੀ ਆ ਜੀ, ਮਾਤਾ ਦਾ ਚੂਲਾ ਟੁੱਟਾ ਜੇ। ਕਿਤੇ 4-5 ਸਾਲ ਹੋ ਗਏ ਮਾਤਾ ਦਾ ਚੂਲਾ ਟੁੱਟਾ ਤੇ ਇਦਾਂ ਹੀ ਆ, ਉਹ ਵੀ ਦਵਾਈ ਦਾਰੂ। ਇਹ ਮੇਰਾ ਬੇਟਾ ਵਾ, ਇਹਦੀ ਉਮਰ 35 ਸਾਲ ਆ ਜੀ। ਇਹਦੇ ਦੋਵੇਂ ਕਿਡਨੀਆਂ ਖਰਾਬ ਆ ਜੀ। ਪਿਆਰੀ ਸਾਧ ਸੰਗਤ ਜੀ, ਇਹ ਮੇਰੀ ਘਰ ਵਾਲੀ ਆ, ਇਹਦੇ ਵੀ ਦੋਵੇਂ ਗੁਰਦੇ ਖਰਾਬ ਆ, ਇਹਦੇ ਪੈਰਾਂ ਨੂੰ ਇਨਫੈਕਸ਼ਨ ਵਾ, ਸੁੱਜੀ ਆ ਜੀ, ਸੁੱਜੀ ਫੁੱਲੀ ਆ। ਜੇ ਮੈਂ ਵਾਂ ਤੇ ਪਿਆਰੀ ਸਾਧ ਸੰਗਤ ਜੀ, ਮੈਨੂੰ ਵੀ ਸ਼ੂਗਰ ਆ, ਮੈਂ ਸ਼ੂਗਰ ਦਾ ਮਰੀਜ਼ ਆ। ਮੈਂ ਧੱਕੇ ਤੋੜੇ ਖਾ ਕੇ ਆਪਣੇ ਬੱਚੇ ਨੂੰ ਨਾਲ ਨਾਲ ਲਈ ਫਿਰਦਾ। ਪਿਆਰੀ ਸਾਧ ਸੰਗਤ ਜੀ, ਮੇਰੇ ਤੇ ਦੁੱਖਾਂ ਦਾ ਪਹਾੜ ਆ ਕੇ ਡਿੱਗ ਪਿਆ। ਮੇਰੀ ਮਦਦ ਕਰੋ ਪਿਆਰੀ ਸਾਧ ਸੰਗਤ ਜੀ, ਮੈਂ ਇੱਕ ਦੁਖੀ ਤੇ ਗਰੀਬ ਬਾਪ ਹਾਂ। ਮੇਰੇ ਤੇ ਰਹਿਮ ਕਰੋ, ਮੇਰੀ ਸੁਣੋ ਫਰਿਆਦ। ਮੇਰੇ ਪਰਿਵਾਰ ਜਿਹੜਾ ਬਿਮਾਰੀਆਂ ਨਾਲ ਜੂਝ ਰਿਹਾ। ਪਿਆਰੀ ਸਾਧ ਸੰਗਤ, ਮੇਰੇ ਘਰ ਦੇ ਵਿੱਚ ਤਿੰਨ ਮਰੀਜ਼ ਆ, ਚੌਥਾ ਮੈਂ ਆਪ ਵੀ ਆ। ਮੈਨੂੰ ਸ਼ੂਗਰ ਵਾ ਜੀ, 300-400 ਸ਼ੂਗਰ ਹੋ ਜਾਂਦੀ ਮੇਰੀ। ਮੈਂ ਬੜੇ ਤਰਲੇ ਲੈ ਲੈ ਕੇ ਆਪਣੇ ਬੱਚਿਆਂ ਨੂੰ ਡਿਆ। ਇਦਾਂ ਹੀ ਕੋਈ ਕਦੀ ਮਦਦ ਦੇ ਜਾਂਦਾ, ਕਦੀ ਮੈਂ ਕਿਸੇ ਕੋਲ ਮੰਗ ਮੰਗ ਕੇ ਆਪਣਾ ਗੁਜ਼ਾਰਾ ਕਰਦਾ। ਪਿਆਰੀ ਸਾਧ ਸੰਗਤ, ਮੇਰੀ ਮਦਦ ਕੀਤੀ ਜਾਵੇ। ਮੈਂ ਬੜਾ ਦੁੱਖਾਂ ਨਾਲ ਘੇਰਿਆ ਵਾਂ। ਮੇਰੀ ਮਦਦ ਕਰੋ, ਮੇਰੀ ਮਦਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੇਰੀ ਲਾਈਫ ਦਾ ਅੱਜ ਪਹਿਲਾ ਇਹੋ ਜਿਹਾ ਦਿਨ ਆ ਜਿੱਥੇ ਇੰਨਾ ਜ਼ਿਆਦਾ ਲੋੜਵੰਦ ਪਰਿਵਾਰ, ਜਿਹਦੇ ਇੱਕ ਬਾਪੂ ਜੀ ਦੇ ਸਿਰ ਤੇ ਸਾਰਾ ਪਰਿਵਾਰ, ਤੇ ਸਾਰਾ ਪਰਿਵਾਰ ਹੀ ਜਿਹੜਾ ਵਾ ਮੰਜੇ ਤੇ ਪਿਆ। ਬਾਪੂ ਜੀ ਦੀ ਮਾਂ ਜਿਹੜੀ ਆ, ਉਹਦਾ ਚੂਲਾ ਟੁੱਟਿਆ, ਮੰਜੇ ਤੇ ਪਿਆ। ਬਾਪੂ ਜੀ ਦਾ ਪੁੱਤ 30 ਸਾਲਾਂ ਦਾ, ਉਹਦੇ ਦੋਨੇ ਗੁਰਦੇ ਖਰਾਬ, ਦੋਨੇ ਡਾਇਲਿਸਿਸ ਹੁੰਦੇ ਹਫ਼ਤੇ 'ਚ ਦੋ ਵਾਰੀ। ਬਾਪੂ ਜੀ ਦੀ ਘਰ ਵਾਲੀ, ਇਹ ਵੀ ਮੰਜੇ ਤੇ ਪਈ, ਪੈਰਾਂ ਦਾ ਬੁਰਾ ਹਾਲ ਹੋਇਆ ਪਿਆ, ਸੁੱਜ ਕੇ ਐਡੇ ਜ਼ਖਮ ਬਣੇ ਪਏ ਆ। ਇਹਨਾਂ ਦੇ ਗੁਰਦੇ ਕਿਡਨੀਆਂ ਦੀ ਦਵਾਈ ਚੱਲਣ ਡਈ ਆ। ਸੰਗਤ ਜੀ, ਮੈਂ ਇਹੋ ਜਿਹਾ ਕਦੇ ਅੱਜ ਤੱਕ ਪਰਿਵਾਰ ਨਹੀਂ ਵੇਖਿਆ। ਹੱਥ ਜੋੜ ਕੇ ਬੇਨਤੀ ਆ, ਹੱਥ ਜੋੜ ਕੇ ਸਿੰਘ ਸੰਗਤਾਂ, ਹੁਣ ਆਪਾਂ ਕਵਾਂਗੇ ਤਾਂ ਫਿਰ ਗੁੱਸਾ ਕਰ ਲੈਣਾ। ਬੜੇ ਬੜੇ ਵੱਡੇ ਵਿਦਵਾਨ ਜਿਹੜੇ ਵੀਡੀਓ ਵੇਖਣਗੇ ਨਾ, ਉਹਨਾਂ ਨੇ ਕਮੈਂਟ ਗੰਦੇ ਕਰਨੇ ਆ ਸਾਨੂੰ ਵੀ ਅਸੀਂ ਰੋਡਾਂ ਤੇ ਕਰੋੜਾਂ ਰੁਪਈਆਂ ਦਾ ਲੰਗਰ ਲਾ ਸਕਦੇ ਹਾਂ, ਪਰ ਅਸੀਂ ਆਹ ਜਿਹੜੇ ਪਰਿਵਾਰ ਜਿਹੜੇ ਦੁਖੀ ਆ ਨਾ, ਇਹਨਾਂ ਦਾ ਅਸੀਂ ਇਲਾਜ ਨਹੀਂ ਕਰਾ ਸਕਦੇ। ਯਾਰ, ਸਾਡੇ ਕੋਲ ਇੰਨੀ ਸਾਡੀ, ਮੈਂ ਹੁਣ ਕੀ ਕਵਾਂ ਕਿ 10, 20, 50, 100, 500 ਰੁਪਈਆ ਵੀ ਨਹੀਂ ਹੈਗਾ ਕਿ ਅਸੀਂ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੇ ਲੇਖੇ ਲਾ ਦਈਏ। ਕਈ ਇਹੋ ਜਿਹੇ ਲੋਕ ਜਿਹੜੇ 2-2 ਹਜ਼ਾਰ ਦੀ ਬੋਤਲ ਦਾਰੂ ਦੀ ਪੀ ਕੇ ਸੌਂਦੇ ਆ। ਕੀ ਉਹ ਇੱਕ ਦਿਨ ਨਾ ਦਾਰੂ ਪੀਣਗੇ ਤੇ ਮਰ ਜਾਣਗੇ? ਮਰ ਚੱਲੇ ਆ ਉਹ? ਇੱਕ ਦਿਨ ਦਾ ਸਿਸਟਮ ਜਿਹੜਾ ਇਹੋ ਜਿਹੇ ਪਰਿਵਾਰ ਨੂੰ ਦੇ ਦੇਣ ਤੇ ਹੋ ਸਕਦਾ ਤਿੰਨੇ ਹੀ ਪਰਿਵਾਰ ਦੇ ਮੈਂਬਰ ਬਿਲਕੁਲ ਤੰਦਰੁਸਤ ਹੋ ਜਾਣ। ਤੰਦਰੁਸਤ ਹੋ ਜਾਣਗੇ ਤੇ ਕੱਲ੍ਹ ਨੂੰ ਇਹ ਵੀ ਕਿਸੇ ਦੀ ਮਦਦ ਕਰ ਸਕਣਗੇ।
ਬਾਪੂ ਜੀ, ਜ਼ਿਆਦਾ ਨਹੀਂ ਗੱਲਾਂ ਕਰਨੀਆਂ, 2 ਕੁ ਮਿੰਟ ਦੀ ਗੱਲ ਆ। ਕੀ ਗੱਲ ਹੋਈ ਸੀ ਪੁੱਤ ਨੂੰ?
ਇਹ ਜੀ ਇਹਨਾਂ ਦਾ ਬੀਪੀ ਵੱਧਦਾ ਸੀ ਜੀ।
ਅੱਛਾ।
ਬੀਪੀ ਵੱਧਦਾ ਸੀ ਤੇ ਬੀਪੀ ਦੀ ਗੋਲੀ ਖਾਂਦਾ ਰਿਹਾ ਕਿਤੇ। ਬੀਪੀ ਦੀਆਂ ਗੋਲੀਆਂ ਖਾ ਖਾ ਕੇ ਤੇ ਇਹਦੇ ਇਹ ਨੁਕਸ ਪੈ ਗਿਆ ਜੀ।
ਅੱਛਾ।
ਤੇ ਮੁੜ ਕੇ ਘਰ ਆਇਆ ਤੇ ਇੱਥੇ ਇਹਨੂੰ ਬੁਖਾਰ ਚੜ੍ਹਦਾ ਸੀ।
ਅੱਛਾ।
ਟਾਈਫਾਇਡ ਹੋ ਗਿਆ, ਦੋ ਤਿੰਨ ਵਾਰੀ ਚੈੱਕ ਕਰਾਇਆ ਤੇ ਡਾਕਟਰ ਨੇ ਕਿਹਾ ਵੀ ਇਹਦੇ ਗੁਰਦਿਆਂ ਦੇ ਵਿੱਚ ਵੀ ਨੁਕਸ ਆ ਗਿਆ ਵਾ।
ਤੇ ਮਾਤਾ ਜੀ?
ਮਾਤਾ ਜੀ ਦਾ ਚੂਲਾ ਟੁੱਟ ਗਿਆ। ਇਹ ਮਾਤਾ ਦੀ ਉਮਰ ਮੇਰੀ ਦੀ 80-85 ਸਾਲ ਵਾ।
ਅੱਛਾ ਜੀ।
ਇਹਦਾ 2 ਸਾਲ ਪਹਿਲਾਂ ਚੂਲਾ ਟੁੱਟ ਗਿਆ ਸੀ।
ਅੱਛਾ ਜੀ।
ਤੇ ਉਹ ਵੀ ਇਦਾਂ ਹੀ ਆ ਚੂਲੇ ਦੇ ਨਾਲ, ਨਾਲ ਹੀ।
ਘਰ ਵਾਲੀ?
ਤੇ ਘਰ ਵਾਲੀ ਦੇ ਵੀ, ਇਹਦੇ ਵੀ ਕਿਡਨੀ ਦਾ ਨੁਕਸ ਸੀਗਾ।
ਅੱਛਾ ਜੀ।
ਤੇ ਇਹਦੀ ਤੇ ਦਵਾਈ ਚੱਲਦੀ ਜੇ, ਤੇ ਇਹਦੇ ਪੈਰ ਵੇਖ ਲਓ ਕਿੱਦਾਂ ਗਲੇ ਆ। ਤੇ ਇਹਦੀ ਵੀ ਦਵਾਈ ਚੱਲਦੀ ਆ ਜੀ। ਤੇ ਜੇ ਮੈਂ ਆਪ ਵਾਂ ਤੇ ਮੈਂ ਵੀ ਸ਼ੂਗਰ ਦਾ ਮਰੀਜ਼ ਆ ਜੀ, ਮੇਰੀ ਵੀ 300, 350, 400 ਤੱਕ ਸ਼ੂਗਰ ਰਹਿੰਦੀ, ਪਰ ਫਿਰ ਵੀ ਮੈਂ ਨਾ
ਕੋਈ ਗੱਲ ਨਹੀਂ ਬਾਬਾ ਜੀ, ਰੋਵੋ ਨਾ, ਰੋਵੋ ਨਾ। ਸੰਗਤਾਂ ਜਿੱਧਰ ਨੂੰ ਹੋ ਜਾਣ, ਉੱਧਰ ਨੂੰ ਇੱਕਦਮ ਜਦੋਂ ਮੋੜ ਪੈ ਗਿਆ ਨਾ ਤੁਹਾਡੇ ਘਰ ਵੱਲ ਨੂੰ ਸੰਗਤਾਂ ਦਾ, ਤੇ ਆਪਣੇ ਆਪ ਹੀ ਸੇਵਾ ਇਕੱਠੀ ਹੋ ਜਾਣੀ ਹੈ ਤੇ ਪੁੱਤ ਵੀ ਠੀਕ ਹੋ ਜਾਣਾ, ਘਰ ਵਾਲੀ ਵੀ ਠੀਕ ਹੋ ਜਾਣੀ ਤੇ ਮਾਂ ਵੀ ਠੀਕ ਹੋ ਜਾਣੀ।
ਮੇਰੀ ਮਦਦ ਕਰੋ, ਮੈਂ ਬੜਾ ਦੁਖੀ।
ਕੋਈ ਗੱਲ ਨਹੀਂ, ਚਿੰਤਾ ਨਾ ਕਰੋ ਹੁਣ, ਠੀਕ ਹੈ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਉਹ ਸੰਗਤਾਂ ਨੂੰ ਜਿਹੜੀਆਂ ਤਿਲ ਫੁੱਲ ਦਸਵੰਧ ਭੇਜ ਕੇ ਤੇ ਇਹੋ ਜਿਹੇ ਲੋੜਵੰਦਾਂ ਦਾ ਇਲਾਜ ਕਰਾਉਂਦੀਆਂ ਨੇ। ਅਸੀਂ ਅੱਜ ਇਹ ਜਿਹੜੀ ਸੇਵਾ ਕਿਸੇ ਹੋਰ ਨੂੰ ਦੇਣ ਆਏ ਸੀ, ਵੈਸੇ ਇੱਕ ਬੱਚੇ ਦੀ ਐਡਮਿਸ਼ਨ ਤਾਰਨੀ ਸੀ, ਪਰ ਮੈਨੂੰ ਉਹ ਜ਼ਰੂਰੀ ਨਹੀਂ ਲੱਗਾ ਕਿ ਮੈਂ ਉਹ ਇਹ ਸੇਵਾ ਜਿਹੜੀ ਉੱਧਰ ਦੇਵਾਂ। ਮੈਂ ਅੱਜ ਇਹ ਸੇਵਾ ਇਹ ਬਾਪੂ ਜੀ ਹੁਣਾਂ ਨੂੰ ਦੇ ਰਿਹਾ, ਕਿਉਂਕਿ ਇਹ ਵੀ ਦਸਵੰਧ ਕੱਢਿਆ ਸੀ ਥੋੜ੍ਹਾ ਜਿਹਾ ਸਾਡੀ ਜ਼ਿੰਦਗੀ 'ਚ ਜੋ ਕਮਾਈ ਇਹ ਕਰਦੇ ਆ, ਤੇ ਅੱਜ ਅਸੀਂ ਬਾਪੂ ਜੀ ਨੂੰ ਦੇ ਚੱਲੇ ਆ। ਬਾਕੀ ਹੋਰ ਬਾਬਾ ਜੀ ਸਾਰੀ ਸੰਗਤ ਤੁਹਾਨੂੰ ਸੇਵਾ ਭੇਜੇਗੀ ਤੇ ਤੁਹਾਡੇ ਘਰੇ ਵੀ ਸਾਰੇ ਆ ਕੇ ਜਾਣਗੇ।
ਕੋਈ ਗੱਲ ਨਹੀਂ।
ਇਹ ਵਾਹਿਗੁਰੂ ਗੁਰੂ ਰਾਮਦਾਸ ਜੀ ਦੇ ਘਰ ਬੇਨਤੀ ਹੈ ਸਾਡੀ ਸਾਰਿਆਂ ਵੀਰਾਂ ਦੀ, ਠੀਕ ਹੈ ਜੀ?
ਠੀਕ ਹੈ ਜੀ।
ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸੰਗਤ ਜੀ।
ਵਾਸਤੇ ਅਰਦਾਸ ਬੇਨਤੀ ਕਰੂੰ, ਤੁਸੀਂ ਵੀ ਠੀਕ ਠਾਕ, ਮੇਰਾ ਪਰਿਵਾਰ ਚੰਗਾ ਹੋ ਜੇ।
ਜੀ ਤੁਸੀਂ ਬਸ ਇਹੋ ਅਰਦਾਸ ਕਰਨੀ ਹੈ ਤੇ ਅਰਦਾਸ ਬੇਨਤੀ ਜਿਹੜੀ ਹੈ ਨਾ ਗੁਰੂ ਘਰ ਵਿਅਰਥ ਨਹੀਂ ਜਾਂਦੀ, ਆ ਕੇ ਸੰਗਤਾਂ ਤੁਹਾਨੂੰ ਆ ਕੇ ਮਦਦ ਕਰਨਗੀਆਂ। ਇਹ ਸਾਡੀ ਜਿਹੜੀ ਆ ਵਾਹਿਗੁਰੂ ਗਾੜੀ ਅਰਦਾਸ ਬੇਨਤੀ ਆ, ਸੰਗਤਾਂ ਗਾੜੀ ਅਰਦਾਸ ਬੇਨਤੀ ਆ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸੰਗਤ ਜੀ ਤੁਹਾਨੂੰ। ਵਾਹਿਗੁਰੂ।